ਸਤਿ ਸ਼੍ਰੀ ਅਕਾਲ ਦੋਸਤੋ, ਪਿੰਡਾਂ ਦੀਆਂ ਵਿਰਾਸਤਾਂ ਨੂੰ ਦੇਖਦੇ ਦੇਖਦੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਖੇੜਾ ਵਿੱਚ ਸਰਦਾਰ ਹਰਦਵਿੰਦਰ ਸਿੰਘ ਗਰੇਵਾਲ ਉਰਫ ਲਾਲ ਜੀ ਵੜਿੰਗ, ਉਹਨਾਂ ਦੀ ਹਵੇਲੀ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਖੂਬਸੂਰਤ ਹਵੇਲੀ, ਪਿੰਡ ਦਾ ਪਿਛੋਕੜ ਤੇ ਨਾਲ ਦੱਸਾਂਗੇ ਇਸ ਪਰਿਵਾਰ ਦੇ ਪਿਛੋਕੜ ਬਾਰੇ। ਪਿੰਡ ਵੜਿੰਗ ਖੇੜਾ ਪਹਿਲਾਂ ਜ਼ਿਲ੍ਹਾ ਫਿਰੋਜ਼ਪੁਰ ਦੀ ਤਹਿਸੀਲ ਫਾਜ਼ਿਲਕਾ ਦੇ ਵਿੱਚ ਆਉਂਦਾ ਸੀ। ਇਸ ਪਿੰਡ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਰਾਏਪੁਰ ਤੋਂ ਆ ਕੇ ਸਰਦਾਰ ਮਸਤਾਨ ਸਿੰਘ ਗਰੇਵਾਲ ਤੇ ਉਹਨਾਂ ਦੇ ਰਿਸ਼ਤੇਦਾਰ ਵੜਿੰਗ ਪਰਿਵਾਰ ਨੇ ਇਹ ਪਿੰਡ ਵਸਾਇਆ ਸੀ। ਪਿੰਡ ਦੀਆਂ ਦੋ ਪੱਤੀਆਂ, ਵੜਿੰਗ ਪੱਤੀ ਤੇ ਗਰੇਵਾਲ ਪੱਤੀ ਨੇ ਇਹ ਪਿੰਡ ਵਸਾਇਆ ਤੇ ਵੜਿੰਗ ਪਰਿਵਾਰ ਜ਼ਿਆਦਾ ਹੋਣ ਕਰਕੇ ਪਿੰਡ ਦਾ ਜਿਹੜਾ ਨਾਮ ਉਹ ਵੜਿੰਗ ਰੱਖੇ ਜਾਣ ਤੇ ਸਹਿਮਤੀ ਬਣੀ। ਸ਼ੁਰੂਆਤ ਵਿੱਚ ਅੱਧ ਦੇ ਮਾਲਕ ਵੜਿੰਗ ਪੱਤੀ ਸੀ ਤੇ ਅੱਧ ਦੇ ਮਾਲਕ ਸਰਦਾਰ ਮਸਤਾਨ ਸਿੰਘ ਸਨ। ਸਰਦਾਰ ਮਸਤਾਨ ਸਿੰਘ ਦੇ ਪੁੱਤਰ ਸਰਦਾਰ ਉੱਤਮ ਸਿੰਘ ਜੀ ਦਾ ਜਨਮ 1864 ਵਿੱਚ ਇਸੇ ਪਿੰਡ ਵੜਿੰਗ ਖੇੜਾ ਦੇ ਵਿੱਚ ਹੋਇਆ। ਉਹ ਉਸ ਸਮੇਂ 6500 ਵਿੱਘੇ ਦੇ ਮਾਲਕ ਸਨ। ਉਸ ਸਮੇਂ ਬਰਾਨੀ ਏਰੀਆ ਸੀ ਤੇ ਲੋਕ ਜ਼ਮੀਨਾਂ ਵੇਚ ਜਾਂਦੇ ਸਨ। 6500 ਵਿੱਘੇ ਤੋਂ ਇਲਾਵਾ ਰਾਜਸਥਾਨ ਦੀ ਜ਼ਮੀਨ ਤੇ ਇੱਕ ਪੂਰਾ ਪਿੰਡ ਜੋ ਉਹਨਾਂ ਦੇ ਨਾਮ ਤੇ ਪਿੰਡ ਸੀ ਉੱਤਮ ਸਿੰਘ ਵਾਲਾ, ਅੱਜ ਵੀ ਰਾਜਸਥਾਨ ਦੇ ਵਿੱਚ ਪਿੰਡ ਉੱਤਮ ਸਿੰਘ ਵਾਲਾ ਉਹਨਾਂ ਦੇ ਨਾਮ ਤੇ ਹੀ ਵਸਿਆ ਹੋਇਆ ਹੈ। ਸਰਦਾਰ ਉੱਤਮ ਸਿੰਘ ਜੀ ਬਹੁਤ ਖੁੱਲ੍ਹੇ ਦਿਲ ਵਾਲੇ ਸਨ ਤੇ ਗਰੀਬਾਂ ਦਾ ਮਸੀਹਾ ਸਨ। ਉਹਨਾਂ ਦੀਆਂ ਤਿਜੋਰੀਆਂ ਗਰੀਬਾਂ ਦੇ ਵਾਸਤੇ ਹਮੇਸ਼ਾ ਖੁੱਲ੍ਹੀਆਂ ਰਹਿੰਦੀਆਂ ਸਨ। ਉਹਨਾਂ ਨੂੰ ਤਕਰੀਬਨ 120 ਦੇ ਕਰੀਬ ਜਿਹੜੇ ਸਰਟੀਫਿਕੇਟ ਸਨਮਾਨ ਦੇ ਵਜੋਂ ਪ੍ਰਾਪਤ ਹੋਏ ਸਨ। ਸਰਦਾਰ ਉੱਤਮ ਸਿੰਘ ਜੀ ਦੇ ਦੋ ਲੜਕੇ ਸਨ, ਸਰਦਾਰ ਜਵਾਹਰ ਸਿੰਘ ਤੇ ਸਰਦਾਰ ਹਰਕ੍ਰਿਸ਼ਨ ਸਿੰਘ। ਸਰਦਾਰ ਹਰਕ੍ਰਿਸ਼ਨ ਸਿੰਘ ਜੀ ਛੋਟੀ ਉਮਰ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ ਅਤੇ ਸਰਦਾਰ ਜਵਾਹਰ ਸਿੰਘ ਜੀ ਨੂੰ ਬ੍ਰਿਟਿਸ਼ ਗੌਰਮੈਂਟ ਵੱਲੋਂ ਸਰਦਾਰ ਸਾਹਿਬ ਦਾ ਟਾਈਟਲ ਮਿਲਿਆ ਹੋਇਆ ਸੀ। ਸਾਰਾ ਪੜ੍ਹਿਆ ਲਿਖਿਆ ਪਰਿਵਾਰ ਹੈ। ਸਰਦਾਰ ਜਵਾਹਰ ਸਿੰਘ ਜੀ ਦੇ ਸੁਪੁੱਤਰ ਸਰਦਾਰ ਹਰਬੰਸ ਸਿੰਘ ਜੀ ਸਾਰੇ ਏਰੀਏ ਚੋਂ ਪਹਿਲੇ ਗ੍ਰੈਜੂਏਟ ਸਨ। ਉਹਨਾਂ ਨੇ ਆਪਣੀ ਪੜ੍ਹਾਈ ਲਾਹੌਰ ਤੋਂ ਬਾਅਦ ਫਿਰੋਜ਼ਪੁਰ ਦੇ RSD college ਤੋਂ ਕੀਤੀ। ਸਰਦਾਰ ਜਵਾਹਰ ਸਿੰਘ ਜੀ ਨੇ ਆਪਣੇ ਪੁੱਤਰ ਨੂੰ PCS select ਕਰਵਾ ਦਿੱਤਾ। ਸਰਦਾਰ ਹਰਬੰਸ ਸਿੰਘ ਜੀ ਦਾ ਸਹੁਰਾ ਸਾਹਿਬ ਸਰਦਾਰ ਫਤਿਹ ਸਿੰਘ ਜੀ ਸਾਈਆਂ ਵਾਲੇ ਦੇ ਕਹਿਣ ਤੇ ਉਹਨਾਂ ਨੂੰ ਸਿਲੈਕਟ ਕੀਤਾ ਗਿਆ ਸੀ।
ਅਤੇ ਉਹ ਇੱਕ ਸਾਲ ਬਾਅਦ ਆਪਣੀ ਨੌਕਰੀ ਛੱਡ ਕੇ ਘਰ ਆ ਗਏ ਸਨ, ਕਿਉਂਕਿ ਸਰਦਾਰ ਹਰਬੰਸ ਸਿੰਘ ਜੀ 1000 ਕਿੱਲੇ ਦੇ ਮਾਲਕ ਸਨ ਤੇ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਤੋਂ ਕਿਸੇ ਨੂੰ ਸਲੂਟ ਨਹੀਂ ਮਾਰੇ ਜਾਂਦੇ। ਇੱਕ ਵੱਡਾ ਰੁਤਬਾ ਰੱਖਣ ਵਾਲਾ ਇਹ ਪਰਿਵਾਰ ਆ, ਜਿਸ ਦਾ ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ। ਹੁਣ ਮੌਜੂਦਾ ਸਮੇਂ ਦੇ ਵਿੱਚ ਸਰਦਾਰ ਹਰਬੰਸ ਸਿੰਘ ਜੀ ਦੇ ਸੁਪੁੱਤਰ ਸਰਦਾਰ ਹਰਦਵਿੰਦਰ ਸਿੰਘ ਉਰਫ ਲਾਲ ਜੀ ਵੜਿੰਗ ਇਸ ਸਮੇਂ ਇਸ ਹਵੇਲੀ ਦੇ ਮਾਲਕ ਹਨ। ਇਹ ਹਵੇਲੀ ਤਕਰੀਬਨ 1965-66 ਦੇ ਵਿੱਚ ਬਣੀ। ਸਰਦਾਰ ਮਹਿੰਦਰ ਸਿੰਘ ਜੀ ਸਾਈਆਂ ਵਾਲਾ ਸਰਦਾਰ ਹਰਦਵਿੰਦਰ ਸਿੰਘ ਜੀ ਦਾ ਨਾਨਕਾ ਪਰਿਵਾਰ ਹੈ ਤੇ ਬਾਦਲ ਪਰਿਵਾਰ ਇਹਨਾਂ ਦਾ ਸਹੁਰਾ ਪਰਿਵਾਰ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਨਾਲ-ਨਾਲ ਤੁਹਾਨੂੰ ਇਸ ਪਰਿਵਾਰ ਦੀ ਇਹ ਖੂਬਸੂਰਤ ਕੋਠੀ ਦਿਖਾ ਰਹੇ ਹਾਂ। ਤਕਰੀਬਨ ਇਸ ਗੱਲ ਕਰੀਏ ਕੋਠੀ ਤੋਂ ਇਲਾਵਾ ਵੀ ਜਿਹੜੀ ਇਸ ਘਰ ਦੀ ਬਾਊਂਡਰੀ ਆ, ਤਕਰੀਬਨ 6.5 ਤੋਂ 7 ਕਿੱਲਿਆਂ ਦੇ ਵਿੱਚ ਆ। ਆਸੇ-ਪਾਸੇ ਬਹੁਤ ਵੱਖੋ ਵੱਖ ਤਰ੍ਹਾਂ ਦੇ ਜਿਹੜੇ ਦਰਖਤ ਲੱਗੇ ਹੋਏ ਨੇ, ਜੋ ਇਸ ਹਵੇਲੀ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਂਦੇ ਨੇ। ਦੋਸਤੋ, ਪਿੰਡਾਂ ਦੀਆਂ ਵਿਰਾਸਤਾਂ ਪ੍ਰੋਗਰਾਮ ਦੇ ਰਾਹੀਂ ਅਸੀਂ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਨੇ, ਪਰਿਵਾਰ ਨੇ, ਉਹਨਾਂ ਦੀ ਵੀਡੀਓ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਤੱਕ ਪਹੁੰਚਦੀ ਜ਼ਰੂਰ ਕਰਿਓ, ਤਾਂ ਕਿ ਇਹ ਜਾਣਕਾਰੀ ਭਰਪੂਰ ਵੀਡੀਓ ਵੱਧ ਤੋਂ ਵੱਧ ਲੋਕ ਇਸ ਨੂੰ ਦੇਖ ਸਕਣ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।